ਪ੍ਰਭੂ ਜੀ, ਇਸ ਸੁੰਦਰ ਔਰ ਪਵਿੱਤਰ ਸਮੇਂ ਦੇ ਲਈ ਜੋ ਤੂੰ ਬਖਸ਼ਿਆ ਹੈ। ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਕੀ। ਖੁਦਾ ਸਭ ਨੂੰ ਆਸ਼ੀਸ਼ ਔਰ ਬਰਕਤ ਦੇਵੇ। ਖੁਦਾ ਦੇ ਫਜ਼ਲ ਦੇ ਦੁਆਰਾ ਫਿਰ ਅਸੀਂ ਇਕੱਠੇ ਹੋਏ ਹਾਂ ਖੁਦਾ ਦੀ ਮਹਿਮਾ ਦੇ ਲਈ ਔਰ ਖੁਦਾ ਦੇ ਵਚਨ ਦੇ ਲਈ, ਔਰ ਮਿਲ ਕੇ ਪ੍ਰਾਰਥਨਾ ਕਰਾਂਗੇ ਤਾਂ ਜੋ ਖੁਦਾ ਦਾ ਵਚਨ ਹੈ ਕਿ ਨਿਰੰਤਰ ਪ੍ਰਾਰਥਨਾ ਕਰਦੇ ਰਹੋ ਤਾਂ ਜੋ ਤੁਸੀਂ ਪਰਤਾਵੇ ਦੇ ਵਿੱਚ ਨਾ ਪਾਵੋ। ਆਈਏ ਅਸੀਂ ਛੋਟਾ ਇੱਕ ਕੋਰਸ ਬੋਲਾਂਗੇ, ਉਸ ਤੋਂ ਬਾਅਦ ਅਸੀਂ ਖੁਦਾ ਦੇ ਵਚਨ ਦੇ ਵਿੱਚ ਜਾਵਾਂਗੇ। ਮੈਂ ਅੰਗੂਰ ਦਾ ਬੂਟਾ, ਤੁਸੀਂ ਹੋ ਮੇਰੀਆਂ ਟਾਹਣੀਆਂ, ਕਹਿੰਦਾ ਏ ਮਸੀਹ ਮੈਂ ਅੰਗੂਰ ਦਾ ਬੂਟਾ, ਤੁਸੀਂ ਹੋ ਮੇਰੀਆਂ ਟਾਹਣੀਆਂ, ਕਹਿੰਦਾ ਏ ਮਸੀਹ ਮੈਂ ਅੰਗੂਰ ਦਾ ਬੂਟਾ। ਜਿਹੜੀਆਂ ਟਾਹਣੀਆਂ ਫਲ ਨਾ ਦਿੰਦੀਆਂ, ਜਿਹੜੀਆਂ ਟਾਹਣੀਆਂ ਫਲ ਨਾ ਦਿੰਦੀਆਂ, ਸੜ ਕੇ ਸਵਾਹ ਹੋ ਜਾਣੀਆਂ, ਕਹਿੰਦਾ ਏ ਮਸੀਹ ਮੈਂ ਅੰਗੂਰ ਦਾ ਬੂਟਾ, ਤੁਸੀਂ ਹੋ ਮੇਰੀਆਂ ਟਾਹਣੀਆਂ, ਕਹਿੰਦਾ ਏ ਮਸੀਹ ਮੈਂ ਅੰਗੂਰ ਦਾ ਬੂਟਾ। ਹਾਲੇਲੂਇਆ। ਸੱਚਮੁੱਚ ਮੇਰੇ ਅਜੀਜ਼ੋ, ਸਾਡਾ ਮਸੀਹ ਜਿਹੜਾ ਆ ਉਹ ਅੰਗੂਰ ਦਾ ਬੂਟਾ ਆ ਤੇ ਅਸੀਂ ਉਹਦੀਆਂ ਕੀ ਆ? ਟਾਹਣੀਆਂ। ਔਰ ਜਿੰਨਾ ਚਿਰ ਟਾਹਣੀ ਆ ਉਹ ਮਸੀਹ ਦੇ ਨਾਲ ਜੁੜੀ ਰਹਿੰਦੀ ਆ, ਉਹ ਹਰੀ ਭਰੀ ਰਹਿੰਦੀ ਆ ਤੇ ਫਲ ਦਿੰਦੀ ਆ। ਔਰ ਜਦੋਂ ਟਾਹਣੀ ਮਸੀਹ ਦੇ ਨਾਲ ਉਹ ਟੁੱਟ ਜਾਂਦੀ ਆ ਤੇ ਉਹ ਸੁੱਕ ਜਾਂਦੀ ਆ, ਉਸ ਤੋਂ ਬਾਅਦ ਉਹ ਬਾਲਣ ਦੇ ਕੰਮ ਆਉਂਦੀ ਆ। ਤੇ ਇਸ ਲਈ ਅਸੀਂ ਸਦਾ ਜਿਹੜਾ ਆ ਉਹ ਪਰਮੇਸ਼ਵਰ ਦੇ ਨਾਲ ਬਣੇ ਰਹਿਣਾ, ਪਰਮੇਸ਼ਰ ਦੇ ਨਾਲ ਜੁੜੇ ਰਹਿਣਾ ਆਪਣੀ ਹਰ ਗਮ, ਹਰ ਦੁੱਖ, ਹਰ ਤੰਗੀ ਦੇ ਵਿੱਚ। ਹਾਲੇਲੂਇਆ। ਕਿਉਂਕਿ ਜਾਣਦੇ ਹਾਂ ਜੋ ਅੱਜ ਦੇ ਸਮੇਂ ਦੇ ਵਿੱਚ, ਰਾਈਟ, ਇਸ ਸਮੇਂ ਦੇ ਵਿੱਚ ਜੋ ਹੋ ਰਿਹਾ ਉਹ ਦੁਨੀਆ ਦੇ ਅੰਤ ਦੀ ਨਿਸ਼ਾਨੀ ਆ। ਕਿਉਂਕਿ ਵਚਨ ਵੀ ਇਹੀ ਦੱਸਦਾ, ਵਚਨ ਦੇ ਵਿੱਚ ਵੀ ਬਿਆਨ ਕੀਤਾ ਗਿਆ ਇਹਨਾਂ ਗੱਲਾਂ ਨੂੰ, ਅੰਤ ਦੇ ਸਮੇਂ ਦੇ ਵਿੱਚ ਕੀ ਹੋਏਗਾ। ਔਰ ਅਸੀਂ ਦੇਖਦੇ ਹਾਂ ਕਿ ਅੰਤ ਦਾ ਸਮਾਂ ਜਿਹੜਾ ਉਹ ਬਾਈਬਲ ਦੇ ਮੁਤਾਬਕ ਇੱਕ ਇੱਕ ਗੱਲ ਜਿਹੜੀ ਉਹ ਸਹੀ ਔਰ ਸਿੱਧ ਹੋ ਰਹੀ ਹੈ। ਜਿਸ ਤਰ੍ਹਾਂ ਵਚਨ ਦੇ ਵਿੱਚ ਲਿਖਿਆ ਕਿ ਥਾਂ ਥਾਂ ਕਾਲ ਪੈਣਗੇ, ਉਸੇ ਤਰ੍ਹਾਂ ਹੋ ਰਿਹਾ। ਜਿਸ ਤਰ੍ਹਾਂ ਵਚਨ ਦੇ ਵਿੱਚ ਲਿਖਿਆ ਕਿ ਲੜਾਈਆਂ ਹੋਣਗੀਆਂ, ਲੜਾਈਆਂ ਹੋ ਰਹੀਆਂ, ਯੁੱਧ ਹੋ ਰਹੇ ਆ, ਕੌਮ ਕੌਮ ਤੇ ਚੜ੍ਹਾਈ ਕਰ ਰਹੀ ਹੈ। ਪਰ ਇਸ ਦੇ ਵਿੱਚ, ਇਸ ਦੇ ਦੌਰਾਨ ਖੁਦਾ ਨੇ ਸਾਨੂੰ ਇੱਕ ਹਦਾਇਤ ਦਿੱਤੀ ਸੀ ਕਿ ਤੁਸੀਂ ਤਿਆਰ ਹੋਣਾ ਹੈ, ਤੁਸੀਂ ਲਗਾਤਾਰ ਪ੍ਰਾਰਥਨਾ ਦੇ ਵਿੱਚ ਰਹਿਣਾ, ਤੁਸੀਂ ਲਗਾਤਾਰ ਦੁਆ ਪ੍ਰਾਰਥਨਾ ਕਰਨੀ ਹੈ, ਤੁਸੀਂ ਸੰਗਤੀ ਕਰਨੀ ਹੈ, ਤੁਸੀਂ ਵਚਨ ਨੂੰ ਪੜ੍ਹਨਾ ਹੈ, ਤੁਸੀਂ ਮੇਰੇ ਨਾਲ ਇੱਕ ਅੱਛਾ ਕਨੈਕਟ ਬਣਾ ਕੇ ਰੱਖਣਾ ਤਾਂ ਜੋ ਤੁਸੀਂ ਉਹਨਾਂ ਪਰਤਾਵਿਆਂ ਦੇ ਵਿੱਚ, ਉਹਨਾਂ ਮਹਾਰੋਗਾਂ ਤੋਂ, ਉਹਨਾਂ ਬਿਮਾਰੀਆਂ ਤੋਂ ਤੁਸੀਂ ਬਚ ਸਕੋ ਜਿਹੜੀਆਂ ਸੰਸਾਰ ਦੇ ਵਿੱਚ ਘਟ ਰਹੀਆਂ। ਹਾਲੇਲੂਇਆ। ਆਈਏ ਅਸੀਂ ਇੱਕ ਵਚਨ ਨੂੰ ਦੇਖਦੇ ਹਾਂ, ਮੱਤੀ ਦੀ ਅੰਜੀਲ ਚੌਵੀ ਅਧਿਆਇ ਉਸ ਦੀ ਛੱਤੀ ਆਇਤ ਦੇ ਵਿੱਚ ਜਿਸ ਤਰ੍ਹਾਂ ਲਿਖਿਆ, उस दिन और उस घड़ी के विषय में कोई नहीं जानता, न स्वर्ग के दूत और न पुत्र, केवल पिता। जैसे नूह के दिन थे, वैसा ही मनुष्य के पुत्र के आने का का भी होगा। ਹਾਲੇਲੂਇਆ। ਵਚਨ ਦੱਸਦਾ ਕਿ ਜਿਸ ਤਰ੍ਹਾਂ ਨੂਹ ਦੇ ਸਮੇਂ ਦੇ ਵਿੱਚ ਸੀ, ਅਸੀਂ ਜੋ ਦੇਖਦੇ ਹਾਂ, ਨੂਹ ਦੇ ਸਮੇਂ ਦੇ ਵਿੱਚ ਵੀ ਬਹੁਤ ਬੁਰਾਈ ਸੀ। ਨੂਹ ਦੇ ਸਮੇਂ ਦੇ ਵਿੱਚ ਵੀ ਲੋਕ ਆਪਣੇ ਆਪ ਦੇ ਲਈ ਜੀ ਰਹੇ ਸੀ, ਧੋਖਾ ਧੜੀਆਂ ਕਰ ਰਹੇ ਸੀ, ਮਾਰ ਕੁੱਟ ਕਰ ਰਹੇ ਸੀ, ਇੱਕ ਦੂਜੇ ਦੇ ਨਾਲ ਨਫ਼ਰਤ ਕਰ ਰਹੇ ਸੀ, ਪੈਸੇ ਦਾ ਲਾਲਚ ਸੀਗਾ, ਲੋਕ ਪਰਮੇਸ਼ਵਰ ਤੋਂ ਦੂਰ ਸੀ। ਹਰ ਕੋਈ ਇਨਸਾਨ ਆਪਣੀ ਮਨ ਮਰਜ਼ੀ ਦੇ ਨਾਲ ਜੀ ਰਿਹਾ, ਜਿਸ ਤਰ੍ਹਾਂ ਅੱਜ ਇਨਸਾਨ ਕਹਿ ਦਿੰਦਾ ਕਿ ਮੈਂ ਆਪਣੀ ਮਰਜ਼ੀ ਦਾ ਮਾਲਕ ਆਪ ਹਾਂ, ਮੈਂ ਆਪਣੀ ਇੱਛਾ ਦੇ ਅਨੁਸਾਰ ਜੀਵਨ ਬਤੀਤ ਕਰਾਂਗਾ, ਮੈਂ ਆਪਣੀ ਮਰਜ਼ੀ ਦੇ ਨਾਲ ਜੀਵਨ ਬਤੀਤ ਕਰਾਂਗਾ। ਇਸੇ ਤਰ੍ਹਾਂ ਨੂਹ ਦੇ ਸਮੇਂ ਦੇ ਵਿੱਚ ਵੀ ਸੀ। ਔਰ ਪਰਮੇਸ਼ਰ ਨੇ ਕੀ ਦੱਸਿਆ ਸਾਨੂੰ? ਵਚਨ ਦੱਸਦਾ ਕਿ ਜਿਸ ਤਰ੍ਹਾਂ ਨੂਹ ਦੇ ਸਮੇਂ ਸੀਗਾ, ਇਸੇ ਤਰ੍ਹਾਂ ਹੋਏਗਾ। ਕੋਈ ਨਹੀਂ ਜਾਣਦਾ ਕਿ ਯਿਸੂ ਮਸੀਹ ਕਦੇ ਆਏਗਾ। ਕੋਈ ਨਹੀਂ ਜਾਣਦਾ ਕਿ ਯਿਸੂ ਮਸੀਹ ਦਾ ਕਿਹੜਾ ਉਹ ਦਿਨ ਹੈ ਜਿਸ ਦਿਨ ਉਸਨੇ ਬੱਦਲਾਂ ਦੇ ਉੱਤੇ ਆਣਾ। ਤੇ ਜਦੋਂ ਨੂਹ ਇਸ ਗੱਲ ਦੀ ਦੁਹਾਈ ਦੇ ਰਿਹਾ ਸੀ ਕਿ ਮੈਨੂੰ ਪਰਮੇਸ਼ਵਰ ਨੇ ਕਿਹਾ ਕਿ ਚਾਲੀ ਦਿਨ ਔਰ ਚਾਲੀ ਰਾਤ ਕੀ ਹੋਏਗੀ? ਬਰਸਾਤ ਹੋਏਗੀ, ਤਾਂ ਕਿਸੇ ਨੇ ਵੀ ਉਹਦਾ ਯਕੀਨ ਨਹੀਂ ਕੀਤਾ। ਅੱਜ ਵੀ ਜਦ ਵਚਨ ਬੇਸ਼ੁਮਾਰ ਹੋ ਰਿਹਾ, ਵਚਨ ਬਹੁਤ ਵੱਧ ਕੇ ਹੋ ਰਿਹਾ, ਇੰਟਰਨੈਟ ਤੇ ਹੋ ਰਿਹਾ, ਕਲੀਸਿਆਵਾਂ ਦੇ ਵਿੱਚ ਹੋ ਰਿਹਾ, ਵੱਡੇ ਵੱਡੇ ਕਰੂਸੇਡ ਹੋ ਰਿਹਾ, ਮੀਟਿੰਗਾਂ ਹੋ ਰਹੀਆਂ, ਪਰ ਬਹੁਤੇ ਲੋਕ ਜਿਹੜੇ ਆ ਉਹ ਪਰਮੇਸ਼ਵਰ ਦੇ ਕੋਲ ਆਉਣਾ ਪਸੰਦ ਨਹੀਂ ਕਰਦੇ, ਉਹ ਵਿਸ਼ਵਾਸ ਨਹੀਂ ਕਰਦੇ। ਅੰਨ੍ਯ ਜਾਤੀ ਨਹੀਂ, ਉਹ ਲੋਕ ਵੀ ਜਿਹੜੇ ਖੁਦਾ ਨੂੰ ਜਾਣਦੇ ਆ, ਉਹ ਵੀ ਪੂਰੀ ਤਰ੍ਹਾਂ ਪੂਰੀ ਰੀਤੀ ਦੇ ਨਾਲ ਪਰਮੇਸ਼ਰ ਦੇ ਕੋਲ ਨਹੀਂ ਆਉਣਾ ਚਾਹੁੰਦੇ, ਕਿਉਂਕਿ ਉਹਨਾਂ ਨੂੰ ਜਗਤ ਦੇ ਮਨ ਮਰਜ਼ੀਆਂ ਦੇ ਵਿੱਚ ਜੀਣਾ ਅੱਛਾ ਲੱਗਦਾ। ਪਰ ਵਚਨ ਕਹਿੰਦਾ ਕਿ ਉਸ ਦਿਨ ਕੋਈ ਨਹੀਂ ਜਾਣਦਾ ਉਹ ਦਿਨ ਕਿਹੜਾ ਹੋਵੇਗਾ। ਉਹ ਦਿਨ ਸੁੱਖ ਦਾ ਦਿਨ ਨਹੀਂ ਹੋਏਗਾ, ਉਹ ਭਿਆਨਕ ਦਿਨ ਹੋਵੇਗਾ। ਸੁੱਖ ਦਾ ਦਿਨ ਉਹਨਾਂ ਦੇ ਲਈ ਹੋਏਗਾ ਜਿਹੜੇ ਪਰਮੇਸ਼ਰ ਦੇ ਵਿੱਚ ਜੀ ਰਹੇ ਨੇ, ਜਿਹੜੇ ਦਿਨ ਰਾਤ ਪਰਮੇਸ਼ਰ ਦੇ ਨਾਲ ਇੱਕ ਅੱਛੇ ਰਿਸ਼ਤਾ ਬਣਾ ਕੇ ਜੀ ਰਹੇ, ਚਾਹੇ ਗਰੀਬੀ ਆ, ਅਮੀਰੀ ਆ, ਬਿਮਾਰੀ ਆ, ਲਾਚਾਰੀ ਆ, ਲੇਕਿਨ ਉਹ ਪਰਮੇਸ਼ਵਰ ਨੂੰ ਨਹੀਂ ਛੱਡਦੇ, ਪਰਮੇਸ਼ਰ ਦੇ ਨਾਲ ਬੱਝੇ ਪਏ ਆ, ਪਰਮੇਸ਼ਰ ਦੇ ਨਾਲ ਇੱਕ ਅੱਛੇ ਰਿਸ਼ਤੇ ਦੇ ਨਾਲ ਜੁੜੇ ਹੋਏ ਆ, ਕਿਉਂਕਿ ਉਹਨਾਂ ਨੂੰ ਆਸ ਹੈ, ਉਹਨਾਂ ਨੂੰ ਉਮੀਦ ਆ ਕਿ ਇੱਕ ਨਾ ਇੱਕ ਦਿਨ ਸਾਡਾ ਜਿਹੜਾ ਆ ਪਰਮੇਸ਼ਰ ਆਏਗਾ ਔਰ ਸਾਨੂੰ ਆਪਣੇ ਨਾਲ ਲੈ ਕੇ ਜਾਏਗਾ। ਹਾਲੇਲੂਇਆ। ਤੇ ਮੇਰੇ ਅਜੀਜ਼ੋ, ਸਾਡੇ ਕੋਲ ਇਹ ਸਮਾਂ ਆ, ਪਰਮੇਸ਼ਰ ਨੇ ਸਾਨੂੰ ਗੋਲਡਨ ਸਮਾਂ ਦਿੱਤਾ ਹੈ, ਗੋਲਡਨ, ਕਿ ਅਸੀਂ ਇਸ ਸਮੇਂ ਦੇ ਵਿੱਚ ਅਸੀਂ ਆਪ ਆਤਮਿਕ ਤਿਆਰੀ ਕਰ ਸਕੀਏ। ਆਤਮਿਕ ਤਿਆਰੀ ਕਿੱਦਾਂ ਹੋਏਗੀ? ਸੰਗਤੀ ਤੋਂ ਬਿਨਾਂ ਆਤਮਿਕ ਤਿਆਰੀ ਕਦੇ ਵੀ ਹੋ ਨਹੀਂ ਸਕਦੀ।
ਕਿਉਂਕਿ ਜਿੰਨਾ ਚਿਰ ਅਸੀਂ ਸੰਗਤੀ ਨਹੀਂ ਕਰਾਂਗੇ, ਉਨਾ ਚਿਰ ਸਾਡੀ ਕਦੇ ਵੀ ਆਤਮਿਕ ਤਿਆਰੀ ਨਹੀਂ ਹੋ ਸਕਦੀ। ਸਾਨੂੰ ਜ਼ਰੂਰੀ ਹੈ ਕਿ ਅਸੀਂ ਆਤਮਿਕ ਤਿਆਰੀ ਕਰੀਏ। ਸਾਨੂੰ ਜ਼ਰੂਰੀ ਹੈ ਕਿ ਅਸੀਂ ਸੰਗਤੀ ਕਰੀਏ। ਸਾਨੂੰ ਜ਼ਰੂਰੀ ਹੈ ਕਿ ਅਸੀਂ ਫਾਸਟਿੰਗ ਕਰੀਏ। ਸਾਨੂੰ ਜ਼ਰੂਰੀ ਹੈ ਕਿ ਅਸੀਂ ਹਰ ਐਤਵਾਰ ਖੁਦਾ ਦੀ ਹਜ਼ੂਰੀ 'ਚ ਹੋਈਏ। ਹਜ਼ੂਰੀ ਦੇ ਵਿੱਚ ਹੋਣਾ ਹੀ ਕਾਫੀ ਨਹੀਂ ਆ। ਹਜ਼ੂਰੀ ਦੇ ਵਿੱਚ ਜੋ ਤੁਸੀਂ ਸਿੱਖੋ, ਜੋ ਤੁਸੀਂ ਕਲਾਮ ਨੂੰ ਸੁਣਦੇ ਹੋ, ਉਸ ਕਲਾਮ ਤੇ ਅਮਲ ਕਰਨਾ, ਉਸ ਕਲਾਮ ਤੇ ਚੱਲਣਾ, ਇਹ ਸਭ ਤੋਂ ਵੱਧ ਜ਼ਰੂਰੀ ਹੈ। ਹਾਲੇਲੂਇਆ। ਕਿਉਂਕਿ ਬਿਨਾਂ ਚੱਲੇ ਤੋਂ ਤੁਸੀਂ ਖੁਦਾ ਨੂੰ ਖੁਸ਼ ਨਹੀਂ ਸਕਦੇ। ਖੁਦਾ ਕਦੋਂ ਖੁਸ਼ ਹੁੰਦਾ? ਜਦੋਂ ਤੁਸੀਂ ਵਚਨ ਨੂੰ ਸੁਣਦੇ ਔਰ ਉਸ ਵਚਨ ਦੇ ਉੱਤੇ ਚੱਲਦੇ ਹੋ, ਫਿਰ ਖੁਦਾ ਖੁਸ਼ ਹੁੰਦਾ। ਔਰ ਉਸਨੇ ਕੀ ਕਿਹਾ? ਕਹਿੰਦਾ ਮੈਂ ਤੈਨੂੰ ਬਹੁਤਾਇਤ ਦਾ ਜੀਵਨ ਵੀ ਦਵਾਂਗਾ। ਫਿਰ ਇਹ ਜੀਵਨ ਕਦੋਂ ਮਿਲੇਗਾ ਸਾਨੂੰ? ਜਦੋਂ ਅਸੀਂ ਸਾਰੀ ਬੁਰਾਈ ਤੋਂ ਆਪਣੇ ਮਨ ਨੂੰ ਫੇਰਾਂਗੇ। ਅੱਜ ਇਨਸਾਨ ਜਦੋਂ ਦੂਸਰੇ ਨੂੰ ਦੇਖਦਾ ਕਿ ਉਸਦੇ ਕੋਲ ਅੱਛਾ ਘਰ ਆ, ਅੱਛੀ ਗੱਡੀ ਆ, ਅੱਛਾ ਧਨ ਦੌਲਤ ਆ, ਅੱਛੀ ਉਹਦੀ ਲਾਈਫ ਆ, ਤੇ ਉਸਦਾ ਦਿਲ ਜਿਹੜਾ ਡਾਮਾਡੋਲ ਹੋ ਜਾਂਦਾ। ਕਿਉਂਕਿ ਇਹ ਵਚਨ ਬਿਆਨ ਕਰਦਾ ਕਿ ਅੰਤ ਦੇ ਸਮੇਂ ਦੇ ਵਿੱਚ ਬਹੁਤ ਸਾਰਿਆਂ ਦੀ ਪ੍ਰੀਤ ਜਿਹੜੀ ਉਹ ਠੰਡੀ ਪੈ ਜਾਏਗੀ। ਤਾਂ ਮੇਰੇ ਭਰਾਵੋ ਔਰ ਭੈਣੋ, ਆਪਣੀ ਪ੍ਰੀਤ ਨੂੰ ਠੰਡੀ ਨਹੀਂ ਪਾਣਾ, ਲਗਾਤਾਰ ਪਰਮੇਸ਼ਰ ਦੇ ਨਾਲ ਜੁੜਨਾ ਆ, ਨਿਰੰਤਰ ਜੁੜਨਾ ਆ। ਪਰਿਸਥਿਤੀ ਤੁਹਾਡਾ ਮਾਇਨੇ ਨਹੀਂ ਰੱਖਦੀ, ਤੁਹਾਡਾ ਦੁੱਖ ਮਾਇਨੇ ਨਹੀਂ ਰੱਖਦਾ, ਮਾਇਨੇ ਰੱਖਦਾ ਤੁਹਾਡਾ ਵਿਸ਼ਵਾਸ, ਤੁਹਾਡਾ ਈਮਾਨ, ਤੁਹਾਡਾ ਚੱਲਣਾ, ਇਹ ਮਾਇਨੇ ਰੱਖਦਾ। ਔਰ ਪਰਮੇਸ਼ਵਰ ਤੁਹਾਡੇ ਦੁੱਖ ਨੂੰ ਨਹੀਂ ਦੇਖਦਾ, ਪਰਮੇਸ਼ਰ ਤੁਹਾਡੀ ਬਿਮਾਰੀ ਨੂੰ ਨਹੀਂ ਦੇਖਦਾ। ਪਰਮੇਸ਼ਰ ਇਹ ਦੇਖਦਾ ਕਿ ਇਸ ਨੂੰ ਆਪਣੇ ਦੁੱਖ ਔਰ ਬਿਮਾਰੀ ਦੇ ਵਿੱਚ ਮੇਰੇ ਉੱਤੇ ਕਿੰਨਾ ਇਤਵਾਰ ਹੈ, ਕਿੰਨਾ ਵਿਸ਼ਵਾਸ ਹੈ, ਇਹ ਮੇਰੇ ਨਾਲ ਕਿੰਨਾ ਚਿਰ ਅੜਿਆ ਔਰ ਖੜਿਆ ਰਹਿੰਦਾ। ਅਯੂਬ ਅੜਿਆ ਔਰ ਖੜਿਆ ਰਿਹਾ ਔਰ ਉਸਨੇ ਜਿੱਤ ਨੂੰ ਪ੍ਰਾਪਤ ਕੀਤਾ। ਹਾਲੇਲੂਇਆ। ਕਿਹੜਾ ਹੈ ਬਾਈਬਲ ਦੇ ਵਿੱਚ ਜਿਹੜਾ ਅੜਿਆ ਔਰ ਖੜਿਆ ਨਹੀਂ ਰਿਹਾ ਔਰ ਉਹਨੇ ਬਰਕਤ ਔਰ ਆਸ਼ੀਸ਼ ਨੂੰ ਨਾ ਪਾਇਆ ਹੋਵੇ? ਪਰਮੇਸ਼ਰ ਉਸੇ ਇਨਸਾਨ ਨੂੰ ਬਰਕਤ ਦਿੰਦਾ ਜਿਹੜਾ ਇਨਸਾਨ ਬਰਕਤ ਲੈਣ ਦੇ ਕਾਬਿਲ ਕੰਮ ਵੀ ਕਰਦਾ। ਹਾਲੇਲੂਇਆ। ਕਹਿੰਦਾ ਜਿਸ ਤਰ੍ਹਾਂ ਨੂਹ ਦੇ ਸਮੇਂ ਦੇ ਵਿੱਚ ਸੀ, ਨੂਹ ਦੇ ਸਮੇਂ ਦੇ ਵਿੱਚ ਕਿਸ ਨੇ ਬਰਕਤ ਪਾਈ? ਨੂਹ ਨੇ, ਉਹਦੇ ਘਰਾਣੇ ਨੇ। ਕੌਣ ਬਚਾਇਆ ਗਿਆ? ਨੂਹ ਤੇ ਉਸਦਾ ਘਰਾਣਾ। ਕਿਉਂ? ਕਿਉਂਕਿ ਉਹਨਾਂ ਨੇ ਖੁਦਾ ਦੇ ਹੁਕਮ ਦੇ ਅਨੁਸਾਰ ਸੌ ਸਾਲ ਲੱਗੇ ਰਹੇ ਕਿਸ਼ਤੀ ਬਣਾਉਣ। ਹਰ ਕੋਈ ਆਉਂਦਾ ਜਾਂਦਾ ਉਹਨਾਂ ਦਾ ਮਜ਼ਾਕ ਉਡਾਉਂਦਾ ਸੀ। ਅੱਜ ਤੁਹਾਡਾ ਵੀ ਇਸੇ ਤਰ੍ਹਾਂ ਮਜ਼ਾਕ ਉਡਾਉਂਦੇ ਹੋ। ਜੋ ਤੁਸੀਂ ਚਰਚ ਜਾਂਦੇ ਹੋਗੇ, ਬਹੁਤ ਸਾਰੇ ਲੋਕ ਤੁਹਾਡਾ ਮਜ਼ਾਕ ਉਡਾਉਂਦੇ ਹੋਣਗੇ ਕਿ ਇਹਨਾਂ ਨੇ ਆਪਣੇ ਧਰਮ ਨੂੰ ਪਰਿਵਰਤਨ ਕਰ ਲਿਆ, ਇਹਨਾਂ ਨੇ ਆਪਣੇ ਪਿਤਾ ਨੂੰ ਛੱਡਤਾ, ਇਹ ਦੂਜੇ ਪਾਸੇ ਜਾ ਰਿਹਾ, ਉੱਧਰ ਜਾ ਰਿਹਾ। ਲੇਕਿਨ ਇਹ ਮੈਟਰ ਕਰਦਾ, ਤੁਸੀਂ ਜਾਣਦੇ ਹੋ ਕਿ ਤੁਸੀਂ ਭੁੱਲੇ ਹੋਏ ਸੀ, ਹੁਣ ਤੁਸੀਂ ਸਹੀ ਰਸਤੇ ਤੇ ਆਏ ਹੋ। ਹਾਲੇਲੂਇਆ। ਕੋਈ ਈਸਾਈ ਨਹੀਂ ਬਣਦਾ, ਸਹੀ ਬਣਦਾ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਆਮੀਨ। ਨੂਹ ਦੁਹਾਈ ਦੇ ਰਿਹਾ ਸੀ। ਕੀ ਦੁਹਾਈ ਦੇ ਰਿਹਾ ਸੀ? ਕਿ ਚਾਲੀ ਦਿਨ ਔਰ ਚਾਲੀ ਰਾਤ ਮੀਂਹ ਪਏਗਾ, ਲੇਕਿਨ ਕਿਸੇ ਨੇ ਇਤਵਾਰ ਨਹੀਂ ਕੀਤਾ, ਵਿਸ਼ਵਾਸ ਨਹੀਂ ਕੀਤਾ, ਬਲੀਵ ਨਹੀਂ ਕੀਤਾ, ਕਿਉਂਕਿ ਨੂਹ ਦੇ ਸਮੇਂ ਤੱਕ ਇਹੋ ਜਿਹਾ ਕਦੇ ਵੀ ਮੀਂਹ ਬਰਸਾਤ ਜਿਹੜੀ ਹੋਈ ਨਹੀਂ ਸੀ।
ਔਰ ਅੱਜ ਜਦੋਂ ਬੇਸ਼ੁਮਾਰ ਇਸ ਗੱਲ ਦਾ ਵਚਨ ਹੋ ਰਿਹਾ, ਪ੍ਰਚਾਰ ਹੋ ਰਿਹਾ ਕਿ ਯੀਸ਼ੂ ਮਸੀਹ ਨੇ ਆਉਣਾ, ਉਹ ਦਿਨ ਜਿਸ ਦਿਨ ਯੀਸ਼ੂ ਮਸੀਹ ਆਏਗਾ ਬੜਾ ਭਿਆਨਕ ਹੋਏਗਾ, ਬੜਾ ਖਤਰਨਾਕ ਦਿਨ ਹੋਏਗਾ। ਯੀਸ਼ੂ ਮਸੀਹ ਤੋਂ ਆਉਣ ਤੋਂ ਪਹਿਲਾਂ ਬਹੁਤ ਕੁਝ ਹੋਏਗਾ, ਲੜਾਈਆਂ ਹੋਣਗੀਆਂ, ਯੁੱਧ ਹੋਣਗੇ। ਜਿਹੜਾ ਪਿਓ ਆ ਉਹ ਪੁੱਤਰ ਦੇ ਖਿਲਾਫ ਹੋਏਗਾ, ਪੁੱਤਰ ਜਿਹੜਾ ਪਿਓ ਦੇ ਖਿਲਾਫ ਹੋਏਗਾ, ਧੀ ਮਾਂ ਦੇ ਖਿਲਾਫ ਹੋਏਗੀ ਔਰ ਮਾਂ ਧੀ ਦੇ ਖਿਲਾਫ। ਸਭ ਕੁਝ ਉਲਟਾ ਹੋ ਜਾਏਗਾ। ਕਿਉਂ? ਕਿਉਂਕਿ ਜੋ ਖੁਦਾ ਨੂੰ ਜਾਣ ਲਏਗਾ, ਜੋ ਵਚਨ ਨੂੰ ਜਾਣ ਲਏਗਾ, ਉਹ ਆਪਣੇ ਬੱਚੇ ਨੂੰ ਸਮਝਾਏਗਾ ਕਿ ਮੇਰੇ ਪੁੱਤਰ, ਖੁਦਾ ਬਿਨਾਂ ਅਸੀਂ ਕੁਝ ਵੀ ਨਹੀਂ ਆ, ਮੇਰੀ ਧੀ, ਅਸੀਂ ਖੁਦਾ ਤੋਂ ਬਿਨਾਂ ਕੁਝ ਵੀ ਨਹੀਂ। ਉਸ ਸਮੇਂ ਦੇ ਧੀ ਪੁੱਤਰ ਜਿਹੜੇ ਹੋਣਗੇ ਉਹ ਦੁਨੀਆ ਦੇ ਵਿੱਚ ਦੁਨੀਆ ਦੇ ਮੁਤਾਬਕ ਜੀਣਾ ਪਸੰਦ ਕਰਨਗੇ, ਕਿਉਂਕਿ ਉਹਨਾਂ ਨੂੰ ਖੁਦਾ ਦੇ ਨਾਲ ਕੋਈ ਮਤਲਬ ਨਹੀਂ ਹੋਏਗਾ, ਉਹਨਾਂ ਨੂੰ ਬੰਦਿਸ਼ ਦੇ ਵਿੱਚ ਨਹੀਂ ਆਉਣਾ ਪਸੰਦ। ਅੱਜ ਲੋਕ ਜਿਹੜੇ ਆ ਪਰਮੇਸ਼ਰ ਦੇ ਵਚਨ ਨੂੰ ਬੰਦਿਸ਼ ਸਮਝਦੇ ਆ ਕਿ ਇੱਕ ਬੱਧੋਗਿਰੀ ਹੈ। ਚਰਚ ਜਾਓ, ਵਚਨ ਸੁਣੋ, ਤੁਸੀਂ ਹੁਣ ਸ਼ਰਾਬ ਨਹੀਂ ਪੀ ਸਕਦੇ, ਤੁਸੀਂ ਹੁਣ ਪੰਜਾਬੀ ਗਾਣਿਆਂ ਤੇ ਭੰਗੜੇ ਨਹੀਂ ਪਾ ਸਕਦੇ, ਤੁਸੀਂ ਡੀਜੇ ਤੇ ਨਹੀਂ ਨੱਚ ਸਕਦੇ, ਤੁਸੀਂ ਉਹ ਨਹੀਂ ਕਰ ਸਕਦੇ, ਜੋ ਨਹੀਂ ਕਰ ਸਕਦੇ। ਅੱਜ ਇਨਸਾਨ ਨੂੰ ਬੱਝੋਗਿਰੀ ਲੱਗਦੀ, ਉਹ ਚਾਹੁੰਦਾ ਕਿ ਮੈਨੂੰ ਆਜ਼ਾਦੀ ਹੋਵੇ ਜੀਣ ਦੀ, ਜਿਸ ਤਰ੍ਹਾਂ ਮੈਂ ਚਾਹਾਂ ਉਸ ਤਰ੍ਹਾਂ ਮੈਂ ਜੀਵਾਂ। ਪਰ ਇਸ ਤਰ੍ਹਾਂ ਨਹੀਂ ਹੈ, ਪਰਮੇਸ਼ਵਰ ਸਾਨੂੰ ਇਸ ਤਰ੍ਹਾਂ ਦੀ ਲਾਈਫ ਨਹੀਂ ਦਿੰਦੇ। ਪਰਮੇਸ਼ਵਰ ਕਹਿੰਦਾ ਕਿ ਹਾਂ, ਮੈਂ ਤੈਨੂੰ ਆਜ਼ਾਦੀ ਦਿੱਤੀ ਇਸ ਦੁਨੀਆ ਤੇ, ਤੂੰ ਜਿੱਦਾਂ ਜੀਣਾ ਚਾਹਵੇਂ ਉੱਦਾਂ ਜੀ ਸਕਦਾ, ਬਟ ਪਰ ਮੈਂ ਤੇਰਾ ਨਿਆਂ ਕਰਾਂਗਾ। ਹਾਲੇਲੂਇਆ। ਇਸੇ ਤਰ੍ਹਾਂ ਨੂਹ ਦੇ ਸਮੇਂ ਦੇ ਵਿੱਚ ਵੀ ਸੀ, ਲੋਕ ਆਜ਼ਾਦੀ ਦੇ ਵਿੱਚ ਜੀਣਾ ਪਸੰਦ ਕਰਦੇ ਸੀ, ਅੱਜ ਵੀ ਆਜ਼ਾਦੀ ਦੇ ਵਿੱਚ ਜੀਣਾ ਪਸੰਦ ਕਰਦੇ ਆ, ਪਰ ਉਹ ਦਿਨ ਬਹੁਤ ਭਿਆਨਕ ਹੈ, ਬਹੁਤ ਭਿਆਨਕ ਦਿਨ ਹੈ ਉਹ। ਔਰ ਜਦੋਂ ਯਿਸੂ ਮਸੀਹ ਆਏਗਾ, ਆਪਣੀ ਕਲੀਸਿਆ ਨੂੰ ਉਠਾ ਕੇ ਲੈ ਜਾਏਗਾ, ਉਸ ਤੋਂ ਬਾਅਦ ਤਾਂ ਜੋ ਹੋਣਾ ਉਹ ਤਾਂ ਬਹੁਤ ਖਤਰਨਾਕ ਹੈ, ਬਹੁਤ ਉਸ ਤੋਂ ਜ਼ਿਆਦਾ ਭਿਆਨਕ ਹੋਏਗਾ। ਅੱਜ ਬਹੁਤ ਸਾਰੀਆਂ ਕੰਟਰੀਆਂ ਜਿੱਥੇ ਖਾਣ ਦੇ ਲਈ ਪ੍ਰੋਪਰ ਭੋਜਨ ਨਹੀਂ ਹੈ। ਅੱਜ ਬਹੁਤ ਸਾਰੇ ਦੇਸ਼ ਆ ਜਿੱਥੇ ਤੁਸੀਂ ਖੁਦਾ ਦਾ ਨਾਮ ਵੀ ਪੂਰੀ ਤਰ੍ਹਾਂ ਆਜ਼ਾਦੀ ਦੇ ਵਿੱਚ ਨਹੀਂ ਲੈ ਲੈ ਸਕਦੇ। ਅਗਰ ਤੁਸੀਂ ਪੰਜਾਬ ਦੇ ਵਿੱਚ ਰਹਿੰਦੇ ਹੋ, ਹਿੰਦੁਸਤਾਨ ਦੇ ਵਿੱਚ ਰਹਿੰਦੇ ਹੋ, ਹਿੰਦੁਸਤਾਨ ਦੇ ਵਿੱਚ ਵੀ ਕਈ ਜਗ੍ਹਾ ਦੇ ਉੱਤੇ ਪਾਬੰਦੀ, ਲੇਕਿਨ ਪੰਜਾਬ ਦੇ ਵਿੱਚ ਤਾਂ ਪਾਬੰਦੀ ਨਹੀਂ ਹੈ। ਖੁਦਾ ਦਾ ਫਜ਼ਲ ਹੈ। ਹਾਲੇਲੂਇਆ। ਪਰ ਇੱਕ ਸਮਾਂ ਆਏਗਾ, ਬਾਈਬਲ ਦੱਸਦੀ ਇੱਕ ਸਮਾਂ ਆਏਗਾ ਕਿ ਜਦੋਂ ਮਸੀਹ ਨੂੰ ਮੰਨਣ ਵਾਲਿਆਂ ਨੂੰ ਵੀ ਫੜਾਇਆ ਜਾਏਗਾ, ਮਸੀਹ ਨੂੰ ਮੰਨਣ ਵਾਲੇ ਵੀ ਪਰੇਸ਼ਾਨ ਕੀਤੇ ਜਾਣਗੇ, ਝੂਠੇ ਇਲਜ਼ਾਮ ਲਾ ਕੇ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ ਜਾਏਗਾ। ਪਰ ਨਾਲ ਨਾਲ ਵਚਨ ਸਾਨੂੰ ਇਸ ਗੱਲ ਦੀ ਵੀ ਤਸੱਲੀ ਦਿੰਦਾ ਕਿ ਜਿਹੜਾ ਅੰਤ ਤਾਈਂ ਧੀਰਜ ਧਰੇਗਾ ਸੋਈ ਬਚਾਇਆ ਜਾਏਗਾ। ਨੂਹ ਨੇ ਅੰਤ ਤੱਕ ਧੀਰਜ ਧਰਿਆ, ਸੌ ਸਾਲ ਲੱਗੇ ਰਹੇ, ਬੁਢਾਪੇ ਦੇ ਵਿੱਚ ਕਿਸ਼ਤੀ ਬਣਾਉਂਦਾ ਰਿਹਾ, ਬਣਾਉਂਦਾ ਰਿਹਾ, ਲੇਕਿਨ ਜਿਸ ਦਿਨ ਪੂਰੀ ਤਰ੍ਹਾਂ ਕਿਸ਼ਤੀ ਬਣ ਗਈ, ਸਾਰੇ ਜੰਗਲੀ ਜੀਵ ਆਪਣੇ ਘਰਾਣੇ ਨੂੰ ਲੈ ਕੇ ਕਿਸ਼ਤੀ ਦੇ ਵਿੱਚ ਵੜਿਆ ਤੇ ਦਰਵਾਜ਼ਾ ਪਰਮੇਸ਼ਰ ਨੇ ਕੀ ਕੀਤਾ? ਬੰਦ ਕਰ ਦਿੱਤਾ। ਸੋ ਇਸੇ ਤਰ੍ਹਾਂ ਹੈ, ਕਿਤੇ ਸਾਡਾ ਦੁਨੀਆਦਾਰੀ ਦੇ ਵਿੱਚ ਅਸੀਂ ਰਹਿੰਦੇ ਹੋਏ ਕਿਤੇ ਉਹ ਦਰਵਾਜ਼ਾ ਨਾ ਬੰਦ ਕਰ ਲਈਏ, ਜਿਸ ਤਰ੍ਹਾਂ ਪੰਜ ਕੁਆਰੀਆਂ ਦੇ ਨਾਲ ਹੋ ਗਿਆ ਸੀ। ਸੋ ਮੇਰੇ ਭੈਣ ਭਰਾਵੋ, ਇਸ ਗੋਲਡਨ ਸਮਾਂ, ਬਾਰ ਬਾਰ ਗੋਲਡਨ ਸਮਾਂ ਹੈ, ਇਹ ਸਮਾਂ ਹੀ ਪਰਮੇਸ਼ਰ ਦੇ ਨਾਲ ਬਤੀਤ ਕਰਨ ਦੇ ਲਈ। ਅੱਜ ਅੱਛੀਆਂ ਗੱਲਾਂ ਲੋਕਾਂ ਨੂੰ ਪਸੰਦ ਨਹੀਂ ਆਉਂਦੀਆਂ। ਅੱਜ ਪਰਮੇਸ਼ਵਰ ਦੇ ਨਾਲ ਚੱਲਣਾ ਲੋਕਾਂ ਨੂੰ ਪਸੰਦ ਨਹੀਂ ਆਉਂਦਾ ਕਿਉਂਕਿ ਆਜ਼ਾਦੀ ਚਾਹੁੰਦਾ। ਔਰ ਜ਼ਿਆਦਾਤਰ ਇੰਟਰਨੈਟ ਤੇ ਕੀ ਹੁੰਦਾ ਕਿ ਲੋਕ ਇਹ ਸੋਚਦੇ ਆ ਕਿ ਅਸੀਂ ਉਸੇ ਨੂੰ ਸੁਣਾਂਗੇ ਜਿਸ ਦੇ ਕੋਲ ਲੱਖਾਂ ਕਰੋੜਾਂ ਲੋਕ ਹੈ। ਐਸਾ ਨਹੀਂ ਹੈ। ਪਰਮੇਸ਼ਵਰ ਨੇ ਹਰ ਇੱਕ ਹਰ ਇੱਕ ਦਾਸ ਨੂੰ ਵੱਖਰੇ ਵੱਖਰੇ ਮਸਹ ਦੇ ਨਾਲ, ਵੱਖਰੇ ਵੱਖਰੇ ਗੱਲਾਂ ਦੇ ਨਾਲ ਚੁਣਿਆ। ਹਾਲੇਲੂਇਆ। ਮੇਰਾ ਬਲੀਵ ਹੈ, ਮੈਂ ਇਸ ਤੇ ਵਿਸ਼ਵਾਸ ਕਰਦਾ ਕਿ ਪਰਮੇਸ਼ਰ ਦਾ ਕੋਈ ਭੇਤ ਨਹੀਂ ਹੈ ਕਿ ਪ੍ਰਭੂ ਨੇ ਕਦੋਂ ਕਿਸੇ ਨੂੰ ਕਿਹੜਾ ਭੇਤ ਦੇ ਦੇਣਾ ਔਰ ਉਹੀ ਦੁਨੀਆ ਦੇ ਵਿੱਚ ਘਟ ਜਾਵੇ, ਉਹੀ ਦੁਨੀਆ ਦੇ ਵਿੱਚ ਹੋ ਜਾਵੇ। ਹਾਲੇਲੂਇਆ। ਜਿੱਥੇ ਤੁਸੀਂ ਜਾਂਦੇ ਆ, ਵਫਾਦਾਰ ਰਹੋ ਆਪਦੇ ਦਾਸਾਂ ਨਾਲ, ਆਪਦੇ ਖੁਦਾ ਦੇ ਨਾਲ ਵਫਾਦਾਰ ਰਹੋ, ਕਿਉਂਕਿ ਖੁਦਾ ਤੋਂ ਬਿਨਾਂ ਕੋਈ ਨਹੀਂ ਹੈ ਜਿਹੜਾ ਤੁਹਾਨੂੰ ਛੁਡਾ ਸਕੇ, ਜਿਹੜਾ ਤੁਹਾਨੂੰ ਬਚਾ ਸਕੇ। ਹਾਲੇਲੂਇਆ। ਆਪਣੀ ਲਾਈਫ ਦੇ ਵਿੱਚ ਅਗਰ ਤੁਸੀਂ ਕਾਮਯਾਬ ਹੋਣਾ, ਇਨਸਾਨ ਦਾ ਹੱਥ ਛੱਡ ਕੇ ਯੀਸ਼ੂ ਮਸੀਹ ਦਾ ਹੱਥ ਫੜੋ, ਉਹ ਕਦੇ ਨਹੀਂ ਛੱਡੇਗਾ ਤੁਹਾਨੂੰ। ਘੋਰ ਅੰਧਕਾਰ ਦੇ ਵਿੱਚ ਵੀ ਤੁਸੀਂ ਚੱਲਦੇ ਹੋਵੋਗੇ ਤਾਂ ਵੀ ਤੁਹਾਡੇ ਰਾਹਾਂ ਦੇ ਵਿੱਚ ਉਹ ਚਾਨਣ ਕਰੇਗਾ। ਤੁਸੀਂ ਲੜਾਈ ਦੇ ਯੁੱਧ ਦੇ ਵਿੱਚ ਵੀ ਲੰਘਦੇ ਹੋਵੋਗੇ ਤਾਂ ਤੁਸੀਂ ਸਾਫ਼ ਨਿਕਲ ਜਾਓਗੇ, ਕਿਉਂਕਿ ਉਹਦਾ ਵਚਨ ਹੈ, ਤੇਰੇ ਨਿਕਟ ਹਜ਼ਾਰ ਔਰ ਦਾਹਿਨੇ ਦਸ ਹਜ਼ਾਰ ਗਿਰੇਂਗੇ, ਲੇਕਿਨ ਵਹ ਤੇਰੇ ਪਾਸ ਨਾ ਪਾਏਗੀ। ਕੋਈ ਬਿਮਾਰੀ, ਕੋਈ ਲਾਚਾਰੀ, ਕੁਛ ਵੀ ਇਹੋ ਜਿਹਾ ਉਹ ਤੈਨੂੰ ਬਰਬਾਦ ਨਹੀਂ ਕਰ ਸਕਦਾ। ਕਿਉਂ? ਕਿਉਂਕਿ ਤੇਰਾ ਭਰੋਸਾ ਕਿੱਥੇ ਆ? ਪਰਮੇਸ਼ਰ ਤੇ। ਔਰ ਜਿਸ ਦਾ ਪਰਮੇਸ਼ਵਰ ਤੇ ਭਰੋਸਾ ਹੋਵੇ, ਪਰਮੇਸ਼ਰ ਉਸ ਦਾ ਕਦੇ ਵੀ ਭਰੋਸਾ ਤੋੜਦਾ ਨਹੀਂ। ਉਹ ਕਹਿੰਦਾ ਜਿਸ ਤਰ੍ਹਾਂ ਨੂਹ ਦੇ ਸਮੇਂ ਦੇ ਵਿੱਚ ਹੋਇਆ, ਇਸੇ ਤਰ੍ਹਾਂ ਹੋਏਗਾ। ਔਰ ਤੁਸੀਂ ਸਮਝਦਾਰ ਹੋ, ਤੁਸੀਂ ਜਾਣਦੇ ਹੋ ਕਿ ਅੱਜ ਐਵਰੀਥਿੰਗ ਉਸੇ ਤਰ੍ਹਾਂ ਹੋ ਰਿਹਾ। ਮੈਂ ਮੈਂ ਸੋਚਦਾ ਕਿ ਉਸ ਸਮੇਂ ਤਾਂ ਨੈਟ ਨਹੀਂ ਸੀ, ਉਹ ਤਾਂ ਨੈਟ ਹੈ। I think ਕਿ ਉਦੋਂ ਵੱਧ ਕੇ ਹੋ ਰਿਹਾ ਬੁਰਿਆਈ, ਅੱਛਾਈ ਨਹੀਂ, ਬੁਰਿਆਈ। ਔਰ ਇਸ ਬੁਰੇ ਸਮੇਂ ਦੇ ਵਿੱਚ ਬਚੋ, ਕਿਉਂਕਿ ਜੋ ਬੀਜਾਂਗੇ ਸੋ ਵੱਢਾਂਗੇ। ਇਸ ਲਈ ਅਸੀਂ ਜਦੋਂ ਬੀਜਣ ਲੱਗੀਏ ਤਾਂ ਬੜੇ ਧਿਆਨ ਦੇ ਨਾਲ, ਬੜੀ ਸੂਝ-ਬੂਝ ਦੇ ਨਾਲ ਕਿ ਅਸੀਂ ਕੀ ਬੀਜ ਰਹੇ ਹਾਂ। ਹਾਲੇਲੂਇਆ। ਇਸ ਗੱਲ ਨੂੰ ਹਮੇਸ਼ਾ ਯਾਦ ਰੱਖੋ ਕਿ ਖੁਦਾਵੰਦ ਦੇ ਆਉਣ ਦਾ ਦਿਨ ਜਿਹੜਾ ਉਹ ਬਹੁਤ ਭਿਆਨਕ ਹੈ। ਤਿਆਰ ਹੋਵੋ ਕਿ ਤੁਸੀਂ ਮਸੀਹ ਦੇ ਨਾਲ ਉਠਾਏ ਜਾਵੋ, ਧਰਤੀ ਤੇ ਨਾ ਛੱਡੇ ਜਾਵੋ। ਔਰ ਮੈਂ ਆਪਣੀ ਕਲੀਸਿਆ ਦੇ ਵਿੱਚ ਆਪਣੇ ਸੰਡੇ ਜੋ ਪ੍ਰਚਾਰ ਕਰਦਾ, ਅਕਸਰ ਮੈਂ ਇੱਕ ਗੱਲ ਬੋਲਦਾ ਹੁੰਦਾ ਕਿ ਜੇ ਕਿਤੇ ਉਹ ਦਿਨ ਸੰਡੇ ਦਾ ਹੋਇਆ ਤੇ ਸਭ ਤੋਂ ਭਿਆਨਕ ਗੱਲ ਹੋਏਗੀ, ਕਿਉਂਕਿ ਸੰਡੇ ਨੂੰ ਬਹੁਤ ਸਾਰੀਆਂ ਕਲੀਸਿਆਵਾਂ ਦੇ ਵਿੱਚ ਲੱਖਾਂ ਕਰੋੜਾਂ ਲੋਕ ਇਕੱਠੇ ਹੁੰਦੇ ਪੂਰੀ ਦੁਨੀਆ ਦੇ ਵਿੱਚ। ਪਰ ਉਹਨਾਂ ਦਾ ਕੀ ਹੋਏਗਾ ਜਿਨ੍ਹਾਂ ਨੇ ਅੱਜ ਤੱਕ ਤੋਬਾ ਹੀ ਨਹੀਂ ਕੀਤੀ, ਜਿਨ੍ਹਾਂ ਨੇ ਪਰਮੇਸ਼ਵਰ ਨੂੰ ਆਪਣਾ ਦਿਲ ਹੀ ਨਹੀਂ ਦਿੱਤਾ, ਜਿਨ੍ਹਾਂ ਨੇ ਬਪਤਿਸਮਾ ਹੀ ਨਹੀਂ, ਜਿਨ੍ਹਾਂ ਨੇ ਪਰਮੇਸ਼ਵਰ ਦਾ ਨਾਮ ਸੁਣਿਆ ਲੇਕਿਨ ਪੂਰੀ ਰੀਤੀ ਦੇ ਨਾਲ ਪਰਮੇਸ਼ਵਰ ਕੋਲ ਆਏ ਨਹੀਂ, ਗ੍ਰਹਿਣ ਨਹੀਂ ਕੀਤਾ ਪਰਮੇਸ਼ਵਰ ਨੂੰ, ਬਸ ਉੱਤੋਂ ਉੱਤੋਂ। ਜਾਂ ਉਹਨਾਂ ਦਾ ਕੀ ਹੋਏਗਾ ਜਿਹੜੇ ਸਾਲ ਵਿੱਚ ਇੱਕ ਵਾਰ ਆਉਂਦੇ ਆ?
ਬਹੁਤ ਡੇਂਜਰਸ ਗੱਲ ਹੈ, ਬਹੁਤ ਖਤਰਨਾਕ ਇਹ ਗੱਲ ਹੋਏਗੀ। ਔਰ ਜੇ ਉਹ ਦਿਨ ਐਤਵਾਰ ਹੋਇਆ, ਬਹੁਤ ਸਾਰੇ ਲੋਕ ਜਿਹੜੇ ਚਰਚਾਂ ਦੇ ਵਿੱਚ ਜਾ ਕੇ ਤਾੜੀਆਂ ਮਾਰਦੇ ਆ, ਉੱਚੀ ਉੱਚੀ ਹਾਲੇਲੂਇਆ ਬੋਲਦੇ ਆ, ਆਮੀਨ ਬੋਲਦੇ ਆ, ਲੇਕਿਨ ਪਰਮੇਸ਼ਰ ਜਾਣਦਾ ਉਹਨਾਂ ਦਾ ਦਿਲ ਸਾਫ਼ ਹੈ ਜਾਂ ਨਹੀਂ ਸਾਫ਼। ਔਰ ਜੇ ਉਹ ਧਰਤੀ ਤੇ ਰਹਿ ਗਏ ਤੇ ਉਹਨਾਂ ਨੂੰ ਤਾਂ ਉਹਨਾਂ ਦੇ ਆਂਢ ਗੁਆਂਢ ਨੇ, ਪੜੋਸੀਆਂ ਨੇ ਹੀ ਤਾਨੇ ਮਿਹਣੇ ਦੇ ਕੇ ਉਹਨਾਂ ਨੂੰ ਮਾਰ ਦੇਣਾ ਕਿ ਭਾਈ ਤੂੰ ਤਾਂ ਬੜਾ ਕਹਿੰਦਾ ਸੀ ਮੈਂ ਪਵਿੱਤਰ ਆਤਮਾ ਨਾਲ ਭਰਿਆ ਹੋਇਆ, ਬੜਾ ਕਹਿੰਦਾ ਸੀ ਮੈਂ ਖੁਦਾ ਦੇ ਰੂਹ ਦੇ ਨਾਲ ਭਰ ਕੇ ਪ੍ਰਸਤਿਸ਼ ਕਰਦਾ, ਮੈਂ ਖੁਦਾ ਦੇ ਰੂਹ ਦੇ ਨਾਲ ਭਰ ਕੇ ਦੁਆ ਕਰਦਾ, ਤੂੰ ਧਰਤੀ ਤੇ ਕਿੱਦਾਂ ਰਹਿ ਗਿਆ? ਸੋ ਅੱਜ ਮੈਂ ਇਸ ਲਈ ਬੋਲ ਰਿਹਾ, ਅੱਜ ਗੋਲਡਨ ਸਮਾਂ ਸਾਡੇ ਕੋਲ, ਸਾਨੂੰ ਆਪਣੇ ਆਪ ਨੂੰ ਪਰਖਣਾ ਚਾਹੀਦਾ ਕਿ ਅਸੀਂ ਮਸੀਹ ਦੇ ਨਾਲ ਉਠਾਏ ਜਾਣ ਦੇ ਕਾਬਿਲ ਹਾਂ ਜਾਂ ਨਹੀਂ ਹਾਂ। ਜੇ ਨਹੀਂ ਹਾਂ ਤੇ ਬਣੋ, ਜੇ ਨਹੀਂ ਆ ਤੇ ਕੀ ਆ, ਬਣੋ। ਕਿਉਂਕਿ ਪਰਮੇਸ਼ਰ ਨੇ ਕਿਹਾ, ਜਿਵੇਂ ਮੇਰਾ ਪਿਤਾ ਸਵਰਗ ਦੇ ਵਿੱਚ ਸੰਪੂਰਨ ਹੈ, ਤੁਸੀਂ ਵੀ ਸੰਪੂਰਨ ਹੋਵੋ। ਸੋ ਹੁਣ ਸਾਡੇ ਕੋਲ ਦੂਸਰੀ ਚੋਇਸ ਨਹੀਂ ਹੈ ਕਿ ਅਸੀਂ ਪਰਮੇਸ਼ਰ ਨੂੰ ਕਹਿ ਸਕੀਏ ਕਿ ਅਸੀਂ ਸੰਪੂਰਨ ਨਹੀਂ ਬਣ ਸਕਦੇ। ਪਰਮੇਸ਼ਰ ਨੇ ਕਿਹਾ ਤੁਸੀਂ ਬਣ ਸਕਦੇ ਆ ਔਰ ਇਹ ਤੇਰਾ ਕੰਮ ਹੈ। ਹਾਲੇਲੂਇਆ। ਨੂਹ ਦੇ ਸਮੇਂ 'ਚ ਜੋ ਹੋਇਆ ਉਹ ਦੁ- ਦੁੱਗਣਾ ਇਸ ਸਮੇਂ ਦੇ ਵਿੱਚ ਹੋ ਰਿਹਾ। ਬੁਰਾਈ, ਲ- ਲਾਲਚ, ਨਫ਼ਰਤ, ਨਿੰਦਿਆ, ਵੈਰ ਵਿਰੋਧ ਸਭ ਕੁਝ ਹੋ ਰਿਹਾ। ਔਰ ਲੋਕ ਕੀ ਚਾਹੁੰਦੇ ਆ ਕਿ ਮਨ ਦੀਆਂ ਇੱਛਾਵਾਂ ਨੂੰ ਪੂਰੀਆਂ ਹੋਣ। ਅਸੀਂ ਮਨ ਦੀਆਂ ਇੱਛਾਵਾਂ ਨਹੀਂ ਕਰਨਾ, ਅਸੀਂ ਪਰਮੇਸ਼ਰ ਦੀਆਂ ਇੱਛਾਵਾਂ ਨੂੰ ਪੂਰਾ ਕਰਨਾ। ਫੇਰ ਹੀ ਸਾਨੂੰ ਇਸ ਧਰਤੀ ਦੇ ਉੱਤੇ ਸੁੱਖ ਮਿਲੇਗਾ ਔਰ ਸਵਰਗ ਮਿਲੇਗਾ। ਹਾਲੇਲੂਇਆ। ਔਰ ਇਸ ਵਚਨ ਦੇ ਦੁਆਰਾ ਪਰਮੇਸ਼ਰ ਤੁਹਾਨੂੰ ਸਭ ਨੂੰ ਆਸ਼ੀਸ਼ ਔਰ ਬਰਕਤ ਦੇਵੇ। ਔਰ ਮੈਂ ਉਹਨਾਂ ਸਭ ਭੈਣ ਭਰਾਵਾਂ ਨੂੰ ਇਹ ਦੱਸਣਾ ਚਾਹੁੰਦਾ, ਬੇਸ਼ੱਕ ਤੁਸੀਂ ਜਿਸ ਵੀ ਖੁਦਾ ਦੇ ਦਾਸ ਦੇ ਨਾਲ ਕਨੈਕਟਡ ਹੋ, ਜਿਸ ਜਿਸ ਵੀ ਚਰਚ ਦੇ ਨਾਲ ਕਨੈਕਟਡ ਹੋ, ਅੱਛੀ ਗੱਲ ਹੈ, ਪਰਮੇਸ਼ਵਰ ਤੁਹਾਨੂੰ ਫਜ਼ਲ ਦੇਵੇ, ਬਰਕਤ ਦੇਵੇ ਔਰ ਤੁਸੀਂ ਇਮਾਨਦਾਰੀ ਵਫਾਦਾਰੀ ਦੇ ਨਾਲ ਉਹਨਾਂ ਦੇ ਨਾਲ ਚੱਲੋ। ਪਰ ਤੁਹਾਡੇ ਸਾਰਿਆਂ ਦੇ ਅੱਗੇ ਇੱਕ ਰਿਕੁਐਸਟ ਹੈ ਕਿ ਆਪਾਂ ਮਿਲ ਕੇ ਖੁਦਾ ਦੇ ਵਚਨ ਨੂੰ ਵੀ ਵਧਾਉਣਾ। ਹੋ ਸਕਦਾ ਤੁਹਾਡਾ ਇੱਕ ਸ਼ੇਅਰ ਕਰਨਾ ਕਿਸੇ ਦੂਸਰੇ ਦੇ ਲਈ ਵੱਡੀ ਆਸ਼ੀਸ਼ ਦਾ ਕਾਰਨ ਬਣ ਜਾਵੇ, ਛੁਟਕਾਰੇ ਦਾ ਕਾਰਨ ਬਣ ਜਾਵੇ। ਔਰ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤਾਂ ਜੋ ਇੱਕ ਦਾਸ ਨੂੰ ਵੀ ਹੌਸਲਾ ਹੋਵੇ ਕਿ ਵਾਕਿਆ ਪਰਮੇਸ਼ਵਰ ਦਾ ਵਚਨ ਜਿਹੜਾ ਉਸ ਦੇ ਜ਼ਰੀਏ ਵੀ ਫੈਲ ਰਿਹਾ, ਪਰਮੇਸ਼ਰ ਉਸ ਨੂੰ ਵੀ ਇਸਤੇਮਾਲ ਕਰ ਰਿਹਾ ਹਨਾ। ਅਸੀਂ ਸਭ ਨੇ ਮਿਲ ਕੇ ਪਰਮੇਸ਼ਰ ਦੇ ਵਚਨ ਨੂੰ ਫੈਲਾਉਣਾ। ਤੁਸੀਂ ਕਲੀਸਿਆ ਹੋ, ਤੁਸੀਂ ਵਿਸ਼ਵਾਸੀ ਆ, ਤੁਹਾਡਾ ਫਰਜ਼ ਹੈ, ਤੁਹਾਡੀ ਡਿਊਟੀ ਹੈ ਕਿ ਤੁਸੀਂ ਮਸੀਹੀ ਚੈਨਲਾਂ ਨੂੰ ਸਬਸਕ੍ਰਾਈਬ ਕਰੋ, ਉਹਨਾਂ ਨੂੰ ਸਪੋਰਟ ਕਰੋ, ਉਹਨਾਂ ਨੂੰ ਅੱਗੇ ਵਧਾਓ। ਹਾਲੇਲੂਇਆ। ਖੁਦਾ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਬਰਕਤ ਦੇਵੇ। आइए उठाइए अपने हाथों को, प्रार्थना करें। धन्यवाद, धन्यवाद मेरे प्यारे परमेश्वर, हम आपकी तारीफ, बड़ाई और महिमा करते खुदावंद। आपके परमेश्वर जलाली नाम को वड्याई देते हैं, क्योंकि आप ही का नाम है जो वड्याई के योग्य है मेरे परमेश्वर। आप परमेश्वर इन सब भाई बहनों के साथ हुई खुदावंद प्रभु, जिन्होंने तो आपके ऊपर ईमान किया हुआ है खुदावंद खुदा, जिन्होंने अपना दिल आपको दिया परमेश्वर, उनके दिल में कोई रोग ना रहे खुदावंद खुदा, उनके जिस्म में कोई रोग ना ठहरने पाए खुदावंद। आज इसी वक्त यीशु के नाम से ये चंगे हो जाए। होली स्पिरिट फायर से वो सब दुष्ट का आत्मा है, वो सब दुष्ट की चाल, वो सब दुष्ट की योजनाएं जो इनको कामयाब नहीं होने देती, जो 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 योजनाएं इनको नीचे गिराती है, वो सब भस्म हो जाए पवित्र आत्मा की आग से। और प्रभु तेरे बच्चे तेरी बेटियां छुड़ाए जाएं, बचाए जाएं यीशु के नाम से, जे आगे बढ़ने पाए खुदावंद खुदा। आपका अभिषेक इनका हर झूला बंधन तोड़ दे मेरे परमेश्वर। इनके घरों में बीमारियों का बंधन टूट जाए, इनके घरों में लड़ाई का बंधन टूट जाए, इनके घरों में गरीबी का श्राप टूट जाए खुदावंद खुदा। हर वो बंधन जो इनके पर पूर्वजों के कारण इनकी लाइफ में चल रहा है, यीशु के नाम से टूटने पाए, इसी वक्त टूटे और खुदावंद ये बड़ी गवाही के साथ खड़े हो। परमेश्वर जो दिल के रोग हैं वो इनको छोड़ कर जाए, आंखों के रोग इनको छोड़ के जाएं, कानों के रोग इनको छोड़ के जाएं, सिर के दर्द इनको छोड़ के जाएं। यीशु मसीह के नाम से इनकी किडनियां हील हो जाए, यीशु मसीह के नाम से इनका लीवर हील हो जाए, यीशु मसीह के नाम से इनका हार्ट हील हो जाए। In the mighty name of Jesus, यीशु के पवित्र नाम से खुदावंद आप इनको आशीष करें, ब्लेस करें मेरे परमेश्वर। और परमेश्वर आपका वचन यही बोलता है कि मेरे राज्य की खोज कर, दुनिया की हर वस्तु तेरे पीछे पे के मिलेगी। खुदावंद जितने बच्चे, नौजवान खुदावंद, लड़के लड़कियां देखी खुदावंद, उनको भी मेरे प्रभु अपने आत्मा से भरना परमेश्वर, पवित्र आत्मा से भरना, इनके मन तब्दील हो जाए, इनके मन परमेश्वर आपके वचन की ओर लगे खुदावंद खुदा, और ये आपके पीछे चलने वाले बन जाए। और प्रभु जैसे आपका वचन बोलता है, मेरे पीछे चल, दुनिया की वस्तु तेरे पीछे मिल पड़ेगी। तो सचमुच खुदावंद जब ये तेरे पीछे पकड़ चलें तो इनको किसी भली वस्तु की कमी ना रहे खुदावंद, इनके घरों में आनंद और शांति आए। ये बड़ी गवाही के साथ खड़े हुए यीशु मसीह के जीवित और पवित्र नाम से मांगते हैं, आमीन, आमीन, आमीन। So God bless you all. सबको परमेश्वर आशीष और बरकत दें। तो मेरे प्रियो, फिर से मैं बोलना चाहता हूँ कि आप यदि मसीह में हैं तो आपका एक फर्ज बनता है मेरे प्रियो कि आप मसीही चैनलों को सब्सक्राइब करें, उनको सपोर्ट करें, उनको प्रमोट करें और उनको शेयर करें। ऐसा नहीं होता कि जिस चर्च में हम कनेक्टेड हैं बस उसी चर्च के लिए हमने कुछ करना है, नहीं, करो उनके लिए, करना नहीं, उनके लिए बढ़ चढ़ के करो, ज़्यादा करो उनके लिए, लेकिन आपकी सपोर्ट हर एक को होनी चाहिए। कम से कम आप आ, परमेश्वर के वचन को फैलाना फैलाने के लिए तो आप चैनल को सब्सक्राइब कर सकते हो। आप करिए, शेयर कीजिए, तो खुदा आपको बड़ी बरकत देगा यीशु मसीह के नाम से, आमीन। God bless you all. खुदा आप साथ सबके साथ हो। आमीन, आमीन, आमीन।